ਦੀਪਕ ਜੀ, ਕੱਲ੍ਹ ਤੁਸੀਂ ਦੱਸਿਆ ਸੀ ਵੀ ਅਰਵਿੰਦ Kejriwal ਦੀ ਜ਼ਮਾਨਤ ਹੋ ਗਈ ਹੈ, ਫਿਰ ਹੁਣ ਕੀ ਹੋਇਆ ਕਿ ਅਰਵਿੰਦ Kejriwal ਨੂੰ ਅਜੇ ਵੀ ਜ਼ਮਾਨਤ ਦੇ ਬਾਵਜੂਦ jail ਦੇ ਵਿੱਚ ਰਾਤਾਂ ਕੱਟਣੀਆਂ ਪੈਣਗੀਆਂ?
ਵਿਜੇ ਜੀ, ਮੈਂ ਇਹ ਦੱਸਿਆ ਸੀ ਕਿ ਜ਼ਮਾਨਤ ਹੋ ਗਈ, ਮੈਂ ਇਹ ਤਾਂ ਕਦੇ ਨਹੀਂ ਕਿਹਾ ਕਿ ਬਾਹਰ ਆ ਗਏ।
<laughs> ਬਿਲਕੁਲ।
ਕੱਲ ਜਿੱਦਾਂ ਹੀ ਇਹ ਜ਼ਮਾਨਤ ਵਾਲੀ ਖਬਰ ਆਈ
ਹਾਂ ਜੀ।
ਤਾਂ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਆਮ ਆਦਮੀ ਪਾਰਟੀ ਵਾਲਿਆਂ ਨੇ ਇੱਕੋ ਹੋਕਾ ਦਿੱਤਾ ਕਿ ਸੱਚ ਦੀ ਜਿੱਤ ਹੋ ਗਈ।
ਹੂੰ
ਉਹ ਹੁਣ ਥੋੜ੍ਹੀ ਜਿਹੀ ਸੱਚ ਦੀ ਜਿੱਤ ਅੜ ਗਈ ਦੋ ਤਿੰਨ ਦਿਨਾਂ ਲਈ ਸ਼ਾਇਦ।
ਜੀ।
ਮਤਲਬ ਇਹ ਜ਼ਮਾਨਤ ਨੂੰ ਵੀ ਜਿੱਤ ਦੱਸਣ ਲੱਗ ਗਏ।
ਹੂੰ
ਅਜੇ ਲੜਾਈ ਤਾਂ ਚੱਲਣੀ ਆ ਭਾਈ, ਕੇਸ ਤਾਂ ਚੱਲਣਾ ਹੈ ਅਜੇ, ਸੱਚ ਝੂਠ ਦਾ ਨਿਤਾਰਾ ਤਾਂ ਹੋਣਾ ਹੈ।
ਜੀ ਜੀ ਜੀ। ਹੂੰ
ਅਸੀਂ ਕਹਿਣਾ ਕਿ ਠੀਕ ਹੈ, ਜੇ Kejriwal ਦੋਸ਼ੀ ਨਹੀਂ ਹੈ ਤਾਂ ਉਹ ਉਹਦੇ ਨਾਲ ਇਹ ਵਧੀਕੀ ਹੋ ਰਹੀ ਹੈ ਤਾਂ ਇਹ ਗਲਤ ਹੈ, ਜੇ ਉਹ ਦੋਸ਼ੀ ਆ ਤਾਂ ਫਿਰ ਭਾਈ ਸਜ਼ਾ ਭੋਗਣੀ ਪੈਣੀ ਹੈ।
ਜੀ। ਹੂੰ ਹੂੰ
ਪਰ ਕੱਲ ਲੱਡੂ ਦੱਬ ਕੇ ਵੰਡੇ ਗਏ, ਮਤਲਬ ਵਿਆਹ ਵਾਂਗ ਲੱਡੂ ਵੰਡੇ ਕਿ ਹਾਂ ਮਿੱਠਾ ਮੂੰਹ ਕਰਾਉਂਦੇ ਨੇ।
ਹੂੰ ਹੂੰ
ਅਖਬਾਰਾਂ 'ਚ ਫੋਟੋਆਂ ਵੀ ਲੱਗੀਆਂ ਅੱਜ ਲੀਡਰਾਂ ਦੀਆਂ ਕਿ ਹਾਂ ਜੀ ਇੱਕ ਦੂਜੇ ਨੂੰ ਲੱਡੂ ਖਿਲਾਏ, ਹੈ ਨਾ।
ਜੀ। ਹੂੰ
ਪਰ ਸਵੇਰ ਚੜ੍ਹਦੇ ਨੂੰ ਜਦੋਂ ਈਡੀ ਨੇ ਦੁਬਾਰਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਕਿ ਕਿਉਂਕਿ ਕੱਲ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਅੜਤਾਲੀ ਘੰਟੇ ਦਾ ਸਮਾਂ ਦੇ ਦਿੱਤਾ ਜਾਵੇ ਤੇ ਉਹਦੇ ਲਈ ਉਹਨਾਂ ਕੋਲ ਮਿਲਿਆ ਕਿ ਤੁਸੀਂ ਅੱਗੇ ਚੈਲੰਜ ਕਰ ਸਕਦੇ ਹੋ।
ਜੀ।
ਜਦੋਂ ਈਡੀ ਨੇ ਉੱਥੇ ਚੈਲੰਜ ਕੀਤਾ ਤੇ ਫਿਰ ਦਲੀਲਾਂ ਆਈਆਂ ਕਿ ਹੇਠਲੀ ਅਦਾਲਤ ਨੇ ਕਿਵੇਂ ਜ਼ਮਾਨਤ ਦੇ ਦਿੱਤੀ, ਕੀ ਇਹ ਬਣਦਾ ਹੈ, ਜੇ ਇਹੀ ਜ਼ਮਾਨਤ ਦਾ ਬੇਸ ਆ ਫਿਰ ਹੁਣ ਤੱਕ ਤਾਂ ਸਿਸੋਦੀਆ ਉਹਨਾਂ ਨੂੰ ਤੇ ਜਿੰਨੇ ਹੋਰ ਇੰਨੇ ਇਹਦੇ ਵਿੱਚ ਦਰਜਨਾਂ ਬੰਦੇ ਫੜੇ ਹੋਏ ਨੇ ਉਹਨਾਂ ਸਾਰਿਆਂ ਨੂੰ, ਹੈ ਨਾ, ਉਹ ਸਾਰਿਆਂ ਨੂੰ ਮਿਲ ਜਾਂਦੀ ਸੀ ਫਿਰ ਤਾਂ।
ਜੀ।
ਸੋ ਇਸ ਆਧਾਰ ਤੇ ਕਿ ਇਹਦੇ ਵਿੱਚ ਪਾਰਟੀ ਇਨਵੋਲਵ ਹੈ, ਪਾਰਟੀ ਦੇ ਨਾਲ ਫੰਡ ਇਨਵੋਲਵ ਹੈ, ਫੰਡ ਦੇ ਨਾਲ ਚੋਣਾਂ ਇਨਵੋਲਵ ਨੇ ਤੇ ਐ ਸੁਪਰੀਮੋ ਦੇ ਨਾਤੇ, ਪਾਰਟੀ ਮੁਖੀ ਦੇ ਨਾਤੇ Kejriwal ਇਨਵੋਲਵ ਹੈ, ਇੱਕ ਵਾਰ ਫਿਰ ਦੋਵੇਂ ਧਿਰਾਂ ਦੇ ਵਕੀਲ ਆਹਮੋ ਸਾਹਮਣੇ ਹੋਏ ਤੇ ਉਸ ਆਹਮੋ ਸਾਹਮਣੇ ਦੀ ਦਲੀਲਾਂ ਸੁਣਨ ਤੋਂ ਬਾਅਦ ਮਾਣਯੋਗ ਹਾਈ ਕੋਰਟ ਨੇ ਕਿਹਾ ਕਿ ਠੀਕ ਹੈ ਜੀ, ਅਸੀਂ ਇਸ ਫੈਸਲੇ ਨੂੰ ਰਾਖਵਾਂ ਰੱਖ ਰਹੇ ਹਾਂ, ਅੱਜ ਅਸੀਂ ਇਹਦੇ ਪਰ ਆਉਂਦੇ ਦੋ ਤਿੰਨ ਦਿਨਾਂ ਤੱਕ ਸੁਣਵਾਈ ਕਰਾਂਗੇ, ਤਦ ਤੱਕ ਹੇਠਲੀ ਅਦਾਲਤ ਦੇ ਫੈਸਲੇ ਤੇ ਰੋਕ ਲੱਗ।
ਜੀ। ਜੀ।
ਮਤਲਬ ਜਦੋਂ ਤੱਕ ਹੁਣ ਸੌ ਮੰਗਲਵਾਰ ਕਿਹਾ ਉਹਨਾਂ ਨੇ, ਸੌ ਮੰਗਲਵਾਰ ਦੇਖਦੇ ਹਾਂ ਹੁਣ ਇਸ ਮਸਲੇ ਨੂੰ।
ਹੂੰ ਹੂੰ
ਸੌ ਮੰਗਲਵਾਰ ਦਾ ਮਤਲਬ ਹੈ ਚੌਵੀ ਪੱਚੀ ਜੂਨ, ਤੇ ਅੱਜ ਹਜੇ ਇਹ ਇੱਕੀ ਤਰੀਕ ਹੋਈ ਹੈ।
ਜੀ।
ਸੋ ਇਸ ਲਈ ਇਹਦਾ ਮਤਲਬ ਸ਼ਨੀ ਐਤਵਾਰ ਤਾਂ ਗਿਆ ਕਿ jail 'ਚ ਕੱਟਣਾ ਪੈਣਾ ਅੱਜ, ਠੀਕ ਹੈ ਨਾ।
ਜੀ।
ਫਿਰ ਉਹ ਤੋਂ ਬਾਅਦ ਸੋਮਵਾਰ ਦੇਖਦੇ ਹਾਂ ਫਿਰ ਕੀ ਹੁੰਦਾ ਜਾਂ ਮੰਗਲਵਾਰ ਕੀ ਹੁੰਦਾ, ਫਿਰ ਉਹ ਤੋਂ ਬਾਅਦ ਤੈਅ ਹੋਊਗਾ ਕਿ ਕਿਉਂਕਿ ਇਸ ਤੋਂ ਬਾਅਦ ਫਿਰ ਬਾਕੀ ਸਾਰਿਆਂ ਦੇ ਉੱਤੇ ਵੀ ਇਸ ਮਾਮਲੇ ਦੇ ਨਾਲ ਸੰਬੰਧਿਤ ਲੋਕਾਂ ਦੇ ਉੱਤੇ ਇਸ ਜ਼ਮਾਨਤ ਦਾ ਅਸਰ ਪੈਣਾ।
ਜੀ।
ਬੇਸ਼ੱਕ ਹੇਠਲੀ ਅਦਾਲਤ ਨੇ ਵੀ ਜ਼ਮਾਨਤ ਦਿੰਦਿਆਂ Kejriwal ਨੂੰ ਕਿਹਾ ਸੀਗਾ ਕਿ ਤੁਸੀਂ ਗਵਾਹਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਹੀਂ ਕਰੋਗੇ, ਬਿਨਾਂ ਦੱਸੇ ਕਿਤੇ ਆਉਣ ਜਾਓਗੇ ਨਹੀਂ, ਜਦੋਂ ਤੁਹਾਨੂੰ ਸੱਦਿਆ ਜਾਵੇ ਤੁਹਾਨੂੰ ਆਉਣਾ ਪਊਗਾ, ਅਜਿਹੀਆਂ ਕੋਈ ਸ਼ਰਤਾਂ ਰੱਖੀਆਂ ਸੀ।
ਹੂੰ ਹੂੰ
ਪਰ ਹਾਈ ਕੋਰਟ ਨੇ ਉਸ ਫੈਸਲੇ ਤੇ ਫਿਲਹਾਲ ਰੋਕ ਲਾ ਦਿੱਤੀ ਹੈ।
ਜੀ।
ਉਸ ਤੇ ਰੋਕ ਲੱਗਣ ਦਾ ਮਤਲਬ ਇਹ ਹੈ ਕਿ Kejriwal ਜ਼ਮਾਨਤ ਤੇ ਬਾਹਰ ਨਹੀਂ ਆ ਸਕਦੇ। ਉਹਨਾਂ ਨੇ ਕਿਹਾ ਕਿ ਸੌ ਮੰਗਲਵਾਰ ਵਿਚਾਰਾਂਗੇ, ਮਤਲਬ ਚੌਵੀ ਪੱਚੀ ਨੂੰ ਵਿਚਾਰਾਂਗੇ, ਤਦ ਤੱਕ Kejriwal ਨੂੰ jail 'ਚ ਹੀ ਰਾਤਾਂ ਕੱਟਣੀਆਂ ਪੈਣੀਆਂ ਤੇ ਦਿਨ ਵੀ ਉੱਥੇ ਕੱਟਣੇ ਪੈਣੇ।
ਹੂੰ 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 ਦੀਪਕ ਜੀ, Jalandhar ਦੇ ਵਿੱਚ ਕੀ ਘਟਨਾ ਵਾਪਰੀ ਹੈ ਜੀ ਅੱਜ? nihang ਸਿੰਘਾਂ ਵਿਚਕਾਰ ਤੇ Punjab police ਵਿਚਕਾਰ ਝੜਪ ਹੋਈ ਆ, ਕੀ ਰੀਜ਼ਨ ਕੀ ਸੀ?
ਬਿਲਕੁਲ ਜੀ, ਜੋ ਫਿਲਹਾਲ ਜਾਣਕਾਰੀ ਮਿਲੀ ਹੈ ਉਹਦੇ ਹਵਾਲੇ ਨਾਲ ਇਹ ਹੈ ਕਿ ਉੱਥੇ Jalandhar ਖੇਤਰ ਦੇ ਵਿੱਚ ਸ਼ਰਾਬ ਦੇ ਠੇਕੇ ਨੂੰ ਬੰਦ ਕਰਾਉਣ ਦੇ ਲਈ ਨਿਹੰਗ ਸਿੰਘਾਂ ਵੱਲੋਂ ਇੱਕ ਅੰਦੋਲਨ ਵਿੱਢਿਆ ਗਿਆ ਸੀ। ਉੱਥੇ ਬਕਾਇਦਾ ਪਾਈਪਾਂ ਗੱਡ ਕੇ, ਤੰਬੂ ਗੱਡ ਕੇ ਇੱਕ ਪੱਕਾ ਮੋਰਚਾ ਜਿਵੇਂ ਲਾਇਆ ਜਾਂਦਾ ਹੋਵੇ, ਮੋਰਚਾ ਲਾਇਆ ਗਿਆ ਸੀ। ਫਿਰ ਉਸ ਤੋਂ ਬਾਅਦ ਉੱਥੇ ਉਹਨਾਂ ਨੇ ਬੋਰਡ ਲਾਉਣੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਬੋਰਡਾਂ ਵਿੱਚੋਂ ਕੁਝ ਬੋਰਡਾਂ ਤੇ ਇਹ ਵੀ ਲਿਖਿਆ ਗਿਆ ਸੀਗਾ ਕਿ ਜੇ ਇਸ ਠੇਕੇ ਤੋਂ ਕੋਈ ਸ਼ਰਾਬ ਲੈਂਦਾ ਪੀਂਦਾ ਦੇਖਿਆ ਗਿਆ ਤਾਂ ਉਹਨੂੰ ਸੋਧਾ ਲਾਇਆ ਜਾਊਗਾ ਜਾਂ ਹੈ ਨਾ, ਸੋ ਇੱਦਾਂ ਦੀਆਂ ਕੁਝ ਮਤਲਬ ਕਿ ਕਿਸੇ ਹਵਾਲਾ ਦਿੱਤਾ ਕਿ ਇਹ ਸੀਗਾ ਉਹਨੂੰ ਝਟਕਾ ਦਿੱਤਾ ਜਾਊਗਾ ਜਾਂ ਇੱਦਾਂ ਦੀਆਂ ਕੁਝ ਦਲੀਲਾਂ ਲੈ ਕੇ ਫਿਰ ਇਹ ਸ਼ਿਕਾਇਤ Punjab ਪੁਲਿਸ ਤੱਕ ਗਈ ਕਿ ਇੱਕ ਸ਼ਰਾਬ ਦਾ ਠੇਕਾ ਜਿਹੜਾ ਅਲਾਟ ਹੋਇਆ ਸਰਕਾਰੀ ਤੌਰ ਤੇ, ਉਹ ਉੱਥੇ ਕੰਮ 'ਚ ਜੀ ਵਿਘਨ ਪਾਇਆ ਜਾ ਰਿਹਾ ਤੇ ਪੁਲਿਸ ਨੇ ਸਮਝਾਉਣ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਦੌਰਾਨ ਕਹਿੰਦੇ ਖਿੱਚੋਤਾਣ ਹੋਈ ਤੇ ਕੁਝ ਪੁਲਿਸ ਪੁਲਿਸ ਧਿਰ ਦਾ ਕਹਿਣਾ ਕਿ ਪੁਲਿਸ ਮੁਲਾਜ਼ਮਾਂ ਦਾ ਇਹ ਕਹਿਣਾ ਕਿ ਨਿਹੰਗ ਸਿੰਘਾਂ ਨੇ ਜੀ ਤਲਵਾਰਾਂ ਕੱਢ ਲਈਆਂ ਸਾਡੇ ਤੇ, ਤੇ nihang singh ਵਾਲੇ ਪਾਸਿਓਂ ਇਹ ਗੱਲ ਆ ਰਹੀ ਹੈ ਕਿ ਪੁਲਿਸ ਨੇ ਵਧੀਕੀ ਕੀਤੀ ਹੈ, ਬਦਸਲੂਕੀ ਕੀਤੀ ਹੈ, ਐ ਕਿ ਜਦੋਂ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਠੇਕਾ ਬੰਦ ਕਰਾਉਣ ਲਈ ਪ੍ਰੋਟੈਸਟ ਕਰਦੇ ਸੀ।
ਹੂੰ ਹੂੰ ਜੀ। ਜੀ। ਹੂੰ ਹੂੰ
ਉਹ ਇਸ ਸਾਰੇ ਚੋਂ ਕੁਝ ਵੀਡੀਓ ਸਾਹਮਣੇ ਆ ਰਹੀਆਂ ਝੜਪ ਦੀਆਂ, ਖਿੱਚੋਤਾਣ ਦੀਆਂ।
ਹੂੰ ਹੂੰ
ਉਸ ਤੋਂ ਬਾਅਦ ਉੱਥੋਂ ਫੋਟੋਆਂ ਵੀ ਹਟਾ ਦਿੱਤੀਆਂ ਗਈਆਂ, ਬੋਰਡ ਵੀ ਹਟਾ ਦਿੱਤੇ ਗਏ, ਟੈਂਟ ਵੀ ਪੱਟ ਦਿੱਤਾ ਗਿਆ ਤੇ ਨਿਹੰਗ ਸਿੰਘਾਂ ਦੇ ਨਾਲ ਜਿਹੜੇ ਉਹਨਾਂ ਦੇ ਸਮਰਥਕ ਸੀ ਉਹਨਾਂ ਨੂੰ ਪੁਲਿਸ ਗੱਡੀਆਂ 'ਚ ਭਰ ਕੇ ਥਾਣੇ ਲੈ ਗਈ ਹੈ, ਉਹਨਾਂ ਤੇ ਕਾਰਵਾਈ ਪੁਲਿਸ ਕਾਰਵਾਈ ਕਰ ਦਿੱਤੀ ਗਈ ਹੈ।
ਜੀ।
ਸੋ ਸ਼ੁਰੂਆਤੀ ਜਾਣਕਾਰੀ ਇਹ ਹੈ, ਆਉਣ ਵਾਲੇ ਸਮੇਂ 'ਚ ਜੇਕਰ ਇਸ ਮਾਮਲੇ ਦਾ ਕੁਝ ਹੋਰ ਪਹਿਲੂ ਸਾਹਮਣੇ ਆਉਣਗੇ ਤਾਂ ਆਪਾਂ ਫਿਰ ਉਹ ਵਾਚਾਂਗੇ।
Jalandhar ਦੇ ਵਿੱਚ ਜ਼ਿਮਨੀ ਚੋਣ ਦੇ ਸੰਦਰਭ 'ਚ ਕੀ ਕੁਝ ਚੱਲ ਰਿਹਾ ਜੀ? ਕਹਿੰਦੇ ਵੀ ਨਾਮਜ਼ਦਗੀਆਂ ਦੇ ਬਹਾਨੇ ਸ਼ਕਤੀ ਪ੍ਰਦਰਸ਼ਨ ਦਾ ਸਿਲਸਿਲਾ ਜਾਰੀ ਹੈ।
ਬਿਲਕੁਲ ਜੀ, ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਸੀ ਔਰ ਸਹੀ ਮਾਇਨੇ 'ਚ ਮਤਲਬ ਅੱਜ ਜਾਂ ਕੱਲ੍ਹ ਹੀ ਨਾਮਜ਼ਦਗੀਆਂ ਮੁੱਖ ਤੌਰ ਤੇ ਹੋਈਆਂ ਨੇ।
ਹੂੰ
ਬੇਸ਼ੱਕ ਕੁਝ ਆਜ਼ਾਦ ਉਮੀਦਵਾਰਾਂ ਨੇ ਭਰੀਆਂ ਨੇ, ਵੱਖ ਵੱਖ ਪਾਰਟੀਆਂ ਨੇ ਭਰੀਆਂ ਨੇ, ਪਰ ਸਭ ਤੋਂ ਵੱਧ ਜੇਕਰ ਚਰਚਾ 'ਚ ਨਜ਼ਰ ਸੀ ਸਾਰਿਆਂ ਦੀ ਤਾਂ ਆਮ ਆਦਮੀ ਪਾਰਟੀ ਦਾ ਉਮੀਦਵਾਰ, ਭਾਜਪਾ ਦਾ ਉਮੀਦਵਾਰ, ਕਾਂਗਰਸ ਦਾ ਉਮੀਦਵਾਰ, ਅਕਾਲੀ ਦਲ ਦਾ, ਉਸ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਸੋ ਇਹ ਉਮੀਦਵਾਰ ਕਾਫੀ ਚਰਚਾ 'ਚ ਸੀਗੇ।
ਜੀ।
ਸੋ ਅੱਜ ਤੇ ਕੱਲ੍ਹ ਜਿਹੜੀਆਂ ਨਾਮਜ਼ਦਗੀਆਂ ਹੋਈਆਂ ਉਹ ਨਾਮਜ਼ਦਗੀਆਂ ਘੱਟ ਸੀਗੀਆਂ, ਉਹ ਉਮੀਦਵਾਰ ਦੀ ਪਹਿਚਾਣ ਦਾ ਇੱਕ ਸੂਤਰ ਵੱਧ ਸੀਗੀਆਂ।
ਹੂੰ ਹੂੰ
ਸੋ ਇੱਕ ਤਰ੍ਹਾਂ ਨਾਲ ਇੰਟਰੋਡਕਸ਼ਨ ਕਰਾਈ ਗਈ ਆ ਉਮੀਦਵਾਰ ਦੀ ਕਿ ਭਾਈ ਸਾਡੀ ਪਾਰਟੀ ਦਾ ਉਮੀਦਵਾਰ ਹੈ, ਮਤਲਬ ਆਪਣੀ ਆਪਣੀ ਪਾਰਟੀ ਦੇ ਵੱਡੇ ਚਿਹਰਿਆਂ ਨੂੰ ਲੈ ਕੇ ਇੱਕ ਤਰ੍ਹਾਂ ਨਾਲ ਰੋਡ ਸ਼ੋਅ ਕਰਕੇ ਨਾਮਜ਼ਦਗੀਆਂ ਹੋਈਆਂ।
ਜੀ।
ਔਰ ਅੱਜ ਇਕੱਠੀਆਂ ਤਿੰਨ ਪਾਰਟੀਆਂ ਦੀਆਂ ਸੀਗੀਆਂ ਇੱਕ ਲਗਭਗ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਦੀ ਨਾਮਜ਼ਦਗੀ ਵੀ ਅੱਜ ਸੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਵੀ ਅੱਜ ਸੀ ਤੇ ਅਕਾਲੀ ਦਲ ਦੇ ਉਮੀਦਵਾਰ ਦੀ ਵੀ ਨਾਮਜ਼ਦਗੀ ਅੱਜ ਸੀ, ਹੈ ਨਾ।
ਜੀ।
ਇਸ ਤਰ੍ਹਾਂ ਕਾਂਗਰਸ ਦੇ ਉਮੀਦਵਾਰ ਨੇ ਵੀ ਅੱਜ ਕਾਗਜ਼ ਭਰੇ। ਸੋ ਇਸ ਤਰ੍ਹਾਂ ਅੱਜ ਬਹੁਤ ਗਿਣਤੀ ਉਮੀਦਵਾਰਾਂ ਨੇ ਅੱਜ ਕਾਗਜ਼ ਦਾਖਲ ਕੀਤੇ ਨੇ। ਵਿੱਚ ਕੋਈ ਸ਼ੱਕ ਨਹੀਂ ਗਾ ਕਿ ਦਸ ਜੁਲਾਈ ਨੂੰ ਵੋਟਾਂ ਨੇ ਔਰ ਆਮ ਆਦਮੀ ਪਾਰਟੀ ਨੇ ਇਸ ਸੀਟ ਦੇ ਉੱਤੋਂ ਭਾਜਪਾ ਤੋਂ ਲਿਆਂਦੇ ਹੋਏ ਭਗਤ ਚੁੰਨੀ ਲਾਲ ਭਗਤ ਹੋਰਾਂ ਦੇ ਮੁੰਡੇ ਮਹਿੰਦਰ ਭਗਤ ਨੂੰ ਟਿਕਟ ਦਿੱਤੀ ਹੈ। ਤੇ ਇੱਧਰ ਭਾਜਪਾ ਨੇ ਮਤਲਬ ਕਿ ਆਮ ਆਦਮੀ ਪਾਰਟੀ ਜਿਹੜੇ ਐਮ ਐਲ ਏ ਸੀ ਉਹ ਇੱਧਰ ਆਏ ਸੀ। ਚਲੋ ਬੜਾ ਯਾਦ ਜਿਹਾ ਰੱਖਣਾ ਪੈਂਦਾ ਵੀ ਜੀ ਹਿਸਾਬ ਕਿਤਾਬ ਦਾ ਖਾਤਾ ਬਦਲਿਆ ਵਾ ਨਾ ਇਹਨਾਂ ਦਾ।
ਜੀ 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 ਜੀ
ਸੋ ਇਸ ਦਲ ਬਦਲੀਆਂ ਦਲ ਬਦਲੀਆਂ ਹੁਣ ਵੀ ਉੱਥੇ ਹੋ ਗਈ ਪ੍ਰਸਾਰਣ। ਸੋ ਸ਼ੀਤਲ ਅੰਗੁਰਾਲ ਨੂੰ ਇਹਨਾਂ ਨੇ ਟਿਕਟ ਦਿੱਤੀ ਆ ਤੇ ਅਕਾਲੀ ਦਲ ਨੇ ਬੀਬੀ ਸੁਰਜੀਤ ਕੌਰ ਹੋਰਾਂ ਨੂੰ ਟਿਕਟ ਦਿੱਤੀ ਆ, ਹੈਂ ਬਹੁਜਨ ਸਮਾਜ ਪਾਰਟੀ ਨੇ ਬਿੰਦਰ ਲਾਖਾ ਹੋਰਾਂ ਨੂੰ ਟਿਕਟ ਦਿੱਤੀ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਰਬਜੀਤ ਸਿੰਘ ਖਾਲਸਾ, ਇਹ ਸਰਬਜੀਤ ਸਿੰਘ ਖਾਲਸਾ ਉਹ ਨਹੀਂ ਕਿ ਜਿਹੜੇ ਮੈਂਬਰ ਪਾਰਲੀਮੈਂਟ ਬਣ ਗਏ, ਉਹਨਾਂ ਦੇ ਨਾਮ ਵਰਗਾ ਪੂਰਾ ਨਾਮ ਬਿਲਕੁਲ ਉਹੀ ਨਾਮ, ਉਸ ਨੂੰ ਟਿਕਟ ਦਿੱਤੀ ਹੈ ਨੌਜਵਾਨ ਨੂੰ।
ਜੀ ਜੀ
ਤੇ ਇਸੇ ਤਰ੍ਹਾਂ ਕਾਂਗਰਸ ਨੇ ਬੀਬੀ ਸੁਰਿੰਦਰ ਕੌਰ ਨੂੰ ਦਿੱਤੀ ਆ। ਸੋ ਅੱਜ ਬਿਲਕੁਲ ਜੀ ਕਾਂਗਰਸ ਦੇ ਨਾਲ ਪ੍ਰਤਾਪ ਬਾਜਵਾ ਹੋਰੀ, ਚੰਨੀ ਹੋਰੀ, ਹੋਰ ਲੀਡਰਸ਼ਿਪ ਉਹ ਕਾਗਜ਼ ਦਾਖਲ ਕਰਨ ਆਈ ਸੀ, ਹੈ ਨਾ। ਇਸੇ ਤਰ੍ਹਾਂ ਭਾਜਪਾ ਵਾਲੇ ਉਮੀਦਵਾਰ ਨਾਲ ਕੱਲ੍ਹ ਦੇਖ ਰਹੇ ਸੀ, ਰਵਨੀਤ ਬਿੱਟੂ ਵੀ ਆਏ ਹੋਏ ਸੀ, ਹੈ ਨਾ, ਸੁਸ਼ੀਲ ਰਿੰਕੂ ਵੀ ਸੀ, ਮਨੋਜ ਕਾਲੀਆ ਵੀ ਉਹ ਲੀਡਰਸ਼ਿਪ ਸੀ। ਆਮ ਆਦਮੀ ਪਾਰਟੀ ਦੇ ਨਾਲ ਵੀ, ਹੈ ਨਾ, ਮਤਲਬ ਕਿ ਹਰਪਾਲ ਚੀਮਾ ਵੀ ਸੀਗੇ, ਉਹਨਾਂ ਦੇ ਇੱਥੋਂ ਉਮੀਦਵਾਰ ਰਹੇ, ਪਵਨ ਟੀਨੂ ਵੀ ਸੀਗੇ, ਸੋ ਅਮਨ ਅਰੋੜਾ ਵੀ ਸੀ, ਉਹਨਾਂ ਨੇ ਵੀ ਆਪਣੀ ਲੀਡਰਸ਼ਿਪ ਨਾਲ ਇੱਥੋਂ ਤੱਕ ਕਿ ਨਵੇਂ ਬਣੇ ਮੈਂਬਰ ਪਾਰਲੀਮੈਂਟ ਰਾਜਪਾਲ ਚੱਬੇਵਾਲ ਵੀ ਆਏ ਹੋਏ ਸੀ।
ਜੀ।
ਇਸੇ ਤਰ੍ਹਾਂ ਮਤਲਬ ਕਿ ਭਾਜਪਾ ਦੇ ਉਮੀਦਵਾਰ ਦੇ ਨਾਲ ਵੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨਾਲ ਵੀ, ਅਕਾਲੀ ਉਮੀਦਵਾਰ ਨਾਲ ਵੀ, ਜਗੀਰ ਕੌਰ ਹੋਰੀ ਸੀਗੇ ਨਾਲ, ਹੈ ਨਾ, ਮਹਿੰਦਰ ਕੇਪੀ ਹੋਰੀ ਸੀਗੇ, ਤਾਂ ਉਹਨਾਂ ਨੇ ਸਾਰੇ ਨੇ ਲਗਭਗ ਆਪਣੇ ਆਪਣੇ ਕਾਗਜ਼ ਭਰ ਦਿੱਤੇ ਨੇ।
ਹੂੰ ਹੂੰ
ਸੋ ਇਸ ਵਿਚਾਲੇ ਸੁਰਿੰਦਰ ਕੌਰ ਨੇ ਵੀ ਚੰਨੀ ਦੀ ਹਾਜ਼ਰੀ ਚ, ਉਹਨਾਂ ਸਾਰੇ ਦੀ ਹਾਜ਼ਰੀ ਚ ਕਾਗਜ਼ ਦਾਖਲ ਕਰ। ਸੋ ਇੱਥੇ ਕੋਈ ਸ਼ੱਕ ਨਹੀਂ ਗਾ ਕਿ ਮੁੱਖ ਧਾਰਾ ਧਾਰਾ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਆਜ਼ਾਦ ਉਮੀਦਵਾਰ ਜਿਹੜੇ ਵੀ ਖੜੇ ਹੋਏ ਨੇ, ਜਿੱਤਣ ਲਈ ਖੜੇ ਹੋਏ ਨੇ, ਦਸ ਜੁਲਾਈ ਨੂੰ ਵੋਟਾਂ ਪੈਣੀਆਂ, ਤੇਰਾਂ ਨੂੰ ਨਤੀਜੇ ਆਉਂਦੇ ਨੇ।
ਜੀ।
ਪਰ ਇਹਦੇ ਵਿੱਚ ਮੁੱਖ ਮੁਕਾਬਲਾ ਅੱਜ ਵੀ ਇੱਥੇ ਭਾਜਪਾ ਦੇ ਵਿੱਚ ਔਰ ਕਾਂਗਰਸ ਦੇ ਵਿੱਚ ਦੇਖਿਆ ਜਾ ਰਿਹਾ, ਕਿਉਂਕਿ ਇਹ ਸੀਟ ਜ਼ਿਆਦਾਤਰ ਕਾਂਗਰਸ ਜਿੱਤਦੀ ਰਹੀ ਆ, ਜਾਂ ਇੱਥੇ ਭਾਜਪਾ ਨੇ ਵੀ ਇੱਥੋਂ ਜਿੱਤ ਹਾਸਲ ਕੀਤੀ ਆ।
ਜੀ।
ਪਰ ਪਿਛਲੀ ਵਾਰ ਦੀਆਂ ਆਮ ਵਿਧਾਨ ਜਦੋਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਸੀ, ਉਸ ਸਮੇਂ ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਗਏ ਸੀ ਸ਼ੀਤਲ ਅੰਗੁਰਾਲ, ਜਿਨ੍ਹਾਂ ਦੇ ਅਸਤੀਫੇ ਦੇ ਚੱਕਰ ਤੇ ਉਹ ਜਿਮਨੀ ਚੋਣ ਹੋ ਰਹੀ ਹੈ।
ਹੂੰ ਜੀ।
ਸੋ ਇਸ ਲਈ ਇਹ ਤਿੰਨੇ ਪਾਰਟੀਆਂ ਨੂੰ ਹੁਣ ਵੀ ਮੰਨਿਆ ਜਾ ਰਿਹਾ, ਪਰ ਲੋਕ ਸਭਾ ਚੋਣਾਂ ਤਾਜ਼ਾ ਹੋ ਕੇ ਹਟੀ ਤੇ ਮੰਨਿਆ ਜਾ ਰਿਹਾ ਕਿ ਉਹਦੇ ਅੰਕੜਿਆਂ ਦਾ ਅਸਰ ਵੀ ਆਊਗਾ, ਉਹ VOTING ਦਾ ਅਸਰ ਵੀ ਆਊਗਾ, ਪਰ ਉਮੀਦਵਾਰ ਦੇ ਹਵਾਲੇ ਨਾਲ ਵੀ ਕੋਈ ਅਸਰ ਹੁੰਦਾ। ਪਰ ਉਸ 'ਚ ਕਾਂਗਰਸ ਚੁਤਾਲੀ ਹਜ਼ਾਰ, ਭਾਜਪਾ ਦਾ ਉਮੀਦਵਾਰ ਬਿਆਲੀ ਹਜ਼ਾਰ ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਪੰਦਰਾਂ ਹਜ਼ਾਰ, ਖਾਸਾ ਫਰਕ ਹੈ।
ਜੀ।
ਸੋ ਹੁਣ ਉਸ ਦੀ ਪੂਰਤੀ ਕਿਵੇਂ ਕਰਦੇ ਆ, ਮੁੱਖ ਮੰਤਰੀ ਸਾਹਿਬ ਨੇ ਮੰਜਾ ਮੁੰਜਾ ਡਾਹ ਲਿਆ ਉੱਥੇ, ਪਰ ਤਾਂ ਵੀ ਇਹ ਇਹ ਪਾੜਾ ਪੂਰਾ ਕਰਨਾ ਉਹਨਾਂ ਲਈ ਚੁਣੌਤੀ ਆ। ਹਾਂ, ਅੱਜ ਨਾਮਜ਼ਦਗੀਆਂ ਦੇ ਹਵਾਲੇ ਨਾਲ ਅਮੀਰ ਵਾਲਾ ਹਿਸਾਬ ਕਿਤਾਬ ਵੀ, ਗਰੀਬਾਂ ਵਾਲਾ ਹਿਸਾਬ ਕਿਤਾਬ ਸਾਹਮਣੇ ਆ ਗਿਆ ਹੈ। ਭਗਤ ਜੀ ਸਭ ਤੋਂ ਅਮੀਰ ਨੇ, ਮਹਿੰਦਰ ਭਗਤ ਜੀ ਇੱਥੋਂ ਸਭ ਤੋਂ ਅਮੀਰ ਉਮੀਦਵਾਰ ਨੇ।
ਜੀ। ਹੂੰ ਜੀ।
ਉਹਨਾਂ ਕੋਲ ਸਵਾ ਚਾਰ ਕਰੋੜ, ਚਾਰ ਨਹੀਂ ਸਵਾ ਚਾਰ ਕਰੋੜ ਨਹੀਂ, ਚਾਰ ਪੁਆਇੰਟ ਪੰਦਰਾਂ ਕਰੋੜ ਦੀ ਮਤਲਬ ਹੈ ਨਾ, ਚਾਰ ਕਰੋੜ ਤੋਂ ਉੱਪਰ ਦੀ ਜਾਇਦਾਦ ਸੀ। ਉਸ ਤੋਂ ਬਾਅਦ ਬੀਬੀ ਸੁਰਿੰਦਰ ਕੌਰ ਹੋਰੀ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ, ਉਹ ਵੀ ਲਗਭਗ ਚਾਰ ਕਰੋੜ ਨੂੰ ਜਾ ਚੁੱਕੇ ਨੇ, ਤਿੰਨ ਪੁਆਇੰਟ ਚੁਰਾਸੀ ਕਰੋੜ ਦੀ ਉਹਨਾਂ ਦੀ ਜਾਇਦਾਦ। ਤੇ ਸ਼ੀਤਲ ਜੀ ਵੀ ਕੋਈ ਜ਼ਿਆਦਾ ਠੰਡੇ ਨਹੀਂ, ਕਰੋੜ ਤੋਂ ਉੱਪਰ ਹੀ ਹੋਊਗੀ।
ਹੂੰ ਹੂੰ
ਤੇ ਸ਼ੀਤਲ ਉਗਰਾਲ ਉਹਨਾਂ ਕੋਲ ਵੀ ਇੱਕ ਪੁਆਇੰਟ ਅਠਾਰਾਂ ਕਰੋੜ ਦੀ ਜਾਇਦਾਦ ਹੈਗੀ ਹੈ।
ਜੀ।
ਸੋ ਹੁਣ ਇਹ ਜਾਇਦਾਦ ਦੇ ਨਾਲ ਨਾਮਜ਼ਦਗੀਆਂ ਦਾਖਲ ਕਰਨ ਦੇ ਨਾਲ ਨਾਲ ਮਹਿੰਦਰ ਭਗਤ ਹੋਰਾਂ ਤੇ ਵੀ ਅਪਰਾਧਿਕ ਮਾਮਲੇ ਚੱਲਦੇ ਆ ਜੀ, ਸ਼ੀਤਲ ਉਗਰਾਲ ਵੀ ਕੁਝ ਮਾਮਲਿਆਂ ਦਾ ਸਾਹਮਣਾ ਕਰ ਰਹੇ। ਸੋ ਪਰ ਇੱਥੇ ਹੁਣ ਮੁਕਾਬਲੇ ਦੇ ਵਿੱਚ ਇਹ ਵੀ ਚੰਗੀ ਗੱਲ ਹੈ ਕਿ ਇਹ 'ਚ ਦੋ ਬੀਬੀਆਂ ਵੀ ਮੈਦਾਨ 'ਚ ਹੈਗੀਆਂ ਨੇ।
ਜੀ।
ਸੋ ਹੁਣ ਅੱਜ ਨਾਮਜ਼ਦਗੀਆਂ ਦੇ ਰੂਪ ਦੇ ਵਿੱਚ ਨਿਬੜਨ ਤੋਂ ਬਾਅਦ ਸ਼ਕਤੀ ਪ੍ਰਦਰਸ਼ਨ ਦਾ ਕੰਮ ਵੀ ਨਿਬੜ ਗਿਆ। ਹੁਣ ਡੋਰ ਟੂ ਡੋਰ, ਮੁਹੱਲਾ ਟੂ ਮੁਹੱਲਾ, ਇੱਕ ਦੋ ਰੈਲੀਆਂ, ਇੱਕ ਦੋ ਰੋਡ ਸ਼ੋਅ ਇਹੋ ਜਿਹੇ ਤੋਂ ਬਾਅਦ ਇਹ ਭਖਦਾ ਰਹਿਣਾ ਤੇ ਫਿਰ ਦਸ ਜੁਲਾਈ ਨੂੰ ਵੋਟਾਂ ਪੈ ਜਾਣਗੀਆਂ।
ਜੀ। ਦੀਪਕ ਜੀ, ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਕਿਸ ਕਦਰ ਫੈਲੀ ਹੋਈ ਹੈ, ਸਮੇਂ-ਸਮੇਂ ਤੇ ਉਹਦੇ ਬਾਰੇ ਤੁਸੀਂ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹੋ। ਕੀ ਖਬਰ ਕੀ ਹੈ ਜੀ, ਪੰਜਾਬ 'ਚ ਅੱਠ ਸਾਲਾਂ ਦੇ ਜਵਾਕ ਨੂੰ ਵੀ ਨਸ਼ਾ ਦਿੱਤਾ ਜਾ ਰਿਹਾ, ਇਦਾਂ ਦੀ ਕੋਈ ਖਬਰ ਸਾਹਮਣੇ ਆਈ ਹੈ, ਤੇ ਨਸ਼ਾ ਦੇਣ ਵਾਲਾ ਵਿਅਕਤੀ ਹੈ ਕੌਣ?
ਤੁਸੀਂ ਇਸ ਤੋਂ ਹੋਰ ਮੰਦਭਾਗੀ ਖਬਰ ਬਾਰੇ ਆਪਾਂ ਕੀ ਚਰਚਾ ਕਰਾਂਗੇ ਕਿ ਮਤਲਬ ਅੱਠ ਸਾਲ ਦਾ ਮਤਲਬ ਹੁੰਦਾ ਹੈ ਕਿ ਤੀਜੀ ਕੁ ਜਮਾਤ 'ਚ ਪੜ੍ਹਦਾ ਜਵਾਕ, ਦੂਜੀ ਤੀਜੀ ਜਮਾਤ ਪੜ੍ਹਦਾ ਜਵਾਕ, ਛੇ ਸਾਲ ਦਾ ਜਵਾਕ ਆਪਣੇ ਪਹਿਲੀ ਕਲਾਸ, ਫਸਟ ਕਲਾਸ ਆਪਾਂ ਕਹਿੰਦੇ ਹਾਂ।
ਜੀ। ਜੀ। ਜੀ
ਸੋ ਅੱਠ ਸਾਲ ਦਾ ਜਵਾਕ ਬਰਨਾਲੇ ਦੇ ਬੱਸ ਅੱਡੇ ਦੇ ਉੱਤੇ ਝੂਲਦਾ ਫਿਰ ਰਿਹਾ ਹੋਵੇ, ਉੱਥੋਂ ਅੰਦਾਜ਼ਾ ਲਾਓ ਕਿ ਦ੍ਰਿਸ਼ ਕੀ।
ਹੂੰ
ਮਤਲਬ ਆਪਾਂ ਦੋ ਦਿਨ ਚਾਰ ਦਿਨ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਸ਼੍ਰੀ ਮੁਕਤਸਰ ਸਾਹਿਬ ਖੇਤਰ ਦੇ ਵਿੱਚ ਇੱਕ ਪੱਚੀਆਂ ਛੱਬੀਆਂ ਸਾਲਾਂ ਦੀ ਕੁੜੀ ਨੂੰ ਸੰਗਲੀ ਨਾਲ ਮਾਂ ਪਿਓ ਨੇ ਬੰਨ੍ਹ ਕੇ ਰੱਖਿਆ ਸੀ, ਕਿਉਂਕਿ ਉਹ ਡੇਢ ਦੋ ਸਾਲ ਤੋਂ ਚਿੱਟਾ ਲੈਂਦੀ ਸੀ, ਮਾਪਿਆਂ ਨੂੰ ਸੰਗਲੀ ਨਾਲ ਬੰਨ੍ਹਣੇ ਪੈਣ।
ਹਾਂਜੀ। ਹੂੰ
ਤੇ ਇੱਧਰ ਅੱਠ ਸਾਲ ਦਾ ਜਵਾਕ ਬਰਨਾਲੇ ਦੇ ਬੱਸ ਅੱਡੇ ਤੇ ਝੂਲਦਾ ਫਿਰ ਰਿਹਾ ਤੇ ਉਹਦੀ ਵੀਡੀਓ ਬਣਦੀ ਹੈ, ਉਹ ਜਾਣਕਾਰੀ ਕਿਸੇ ਸੰਸਥਾ ਕੋਲ ਪਹੁੰਚਦੀ ਹੈ, ਪੁਲਿਸ ਦਾ ਹਵਾਲਾ ਆਉਂਦਾ ਹੈ, ਪੁਲਿਸ ਆ ਕੇ ਪੜਚੋਲ ਕਰਦੀ ਹੈ। ਜਵਾਕ ਕਹਿੰਦਾ ਮੈਨੂੰ ਕਾਲਾ ਅੰਕਲ ਦਿੰਦਾ ਨਸ਼ਾ, ਮੈਨੂੰ ਕਾਲਾ ਅੰਕਲ ਰੋਜ਼ ਕੈਪਸੂਲ ਦਿੰਦਾ, ਮੈਂ ਦੋ ਕੈਪਸੂਲ ਖਾਧੇ। ਤੇ ਉਹ ਤੋਂ ਬਾਅਦ ਹੋਰ ਬੱਚਿਆਂ ਦੇ ਹਵਾਲੇ ਨਾਲ ਪਤਾ ਕੀਤਾ ਜਾਂਦਾ, ਕਹਿੰਦੇ ਕਿ ਇੱਥੇ ਘੁੰਮਦਾ ਫਿਰਦਾ ਰਹਿੰਦਾ, ਇੱਥੇ ਉਹਦੇ ਨਾਲ ਦੇ ਕਹਿੰਦੇ ਇੱਥੇ ਖਾਂਦਾ ਪੀਂਦਾ ਜੀ, ਕੀ ਕਰਦਾ। ਮਤਲਬ ਇਹ ਸਮਾਜ ਦੇ ਅਸੀਂ ਉਸ ਥਾਂ ਦੀ ਗੱਲ ਕਰਦੇ ਹਾਂ ਜਿੱਥੋਂ ਹਰ ਰੋਜ਼ ਸੈਂਕੜੇ ਲੋਕ ਆਪਣੇ ਸਫ਼ਰਾਂ ਤੇ ਨਿਕਲਦੇ ਆ ਤੇ ਉਤਰਦੇ ਆ।
ਜੀ।
ਉੱਥੇ ਸਰਕਾਰੀ ਮੁਲਾਜ਼ਮ ਵੀ, ਪ੍ਰਸ਼ਾਸਨਿਕ ਮੁਲਾਜ਼ਮ ਵੀ, ਆਮ ਜਨਤਾ ਵੀ, ਸੇਵਾਦਾਰ ਵੀ, ਹੈ ਨਾ, ਲੋਕਾਂ ਦੇ ਚਹੇਤੇ ਵੀ ਕਿੰਨੇ ਆਉਂਦੇ ਜਾਂਦੇ ਹੋਣਗੇ।
ਜੀ।
ਪਰ ਅਸੀਂ ਕਿੰਨੇ ਇਸ ਗੱਲ ਤੋਂ ਅੱਖੋਂ ਪਰੋਖਿਓਂ ਲੱਗੇ ਕਿ ਛੱਡ ਆਪਾਂ ਕੀ ਲੈਣਾ, ਜਿਹੜਾ ਆਹ ਬਣ ਗਿਆ ਨਾ ਛੱਡ ਆਪਾਂ ਕੀ ਲੈਣਾ, ਉਹ ਅਸੀਂ ਤੱਕ ਲਿਆਂਦਾ ਕਿ ਹੁਣ ਪੰਜਾਬ ਦੀ ਜਵਾਨੀ ਨਹੀਂ, ਪੰਜਾਬ ਦਾ ਬਚਪਨ ਵੀ ਨਸ਼ੇ 'ਚ ਗਰਕ ਹੋ ਗਿਆ।
ਹੂੰ ਜੀ।
ਤੇ ਇਸ ਤੋਂ ਬਾਅਦ ਪੁਲਿਸ ਨੇ ਜਦੋਂ ਪੜਚੋਲ ਕੀਤੀ, ਉਹਦੇ ਮਾਪਿਆਂ ਤੱਕ ਪਹੁੰਚ ਕੀਤੀ, ਮਾਪੇ ਗਰੀਬ ਨੇ, ਦਿਹਾੜੀਦਾਰ ਨੇ, ਤੇ ਜਵਾਕ ਇਹ ਥੋੜ੍ਹਾ ਜਿਹਾ ਦਿਮਾਗੀ ਤੌਰ ਤੇ ਕਹਿੰਦੇ ਸਿੱਧਰਾ ਹੈ, ਇਸ ਲਈ ਸਕੂਲ ਵਾਲੇ ਨੂੰ ਦਾਖਲ ਨਹੀਂ ਕਰਦੇ, ਮਾਂ ਪਿਓ ਕੰਮ ਕਾਰ ਤੇ ਨਿਕਲ ਜਾਂਦੇ ਨੇ ਤੇ ਘੁੰਮਣ ਫਿਰਨ ਨਿਕਲ ਜਾਂਦਾ ਹੈ। ਉੱਥੋਂ ਇਹ ਕਿਹੜੇ ਕਾਲੇ ਅੰਕਲ ਦੇ ਸੰਪਰਕ 'ਚ ਆਇਆ ਤੇ ਜਿਹਨੇ ਇਹਨੂੰ ਚਿੱਟੇ ਦਾ ਆਦੀ ਬਣਾਇਆ। ਅਜਿਹੇ ਕਿੰਨੇ ਹੀ ਪੰਜਾਬ 'ਚ ਕਾਲੇ ਅੰਕਲ ਹੋਣਗੇ ਜਿਹੜੇ ਚਿੱਟੇ ਦਾ ਧੰਦਾ ਕਰਦੇ ਆ। ਤੇ ਮਾਨ ਸਾਹਿਬ, ਮੈਨੂੰ ਅੱਜ ਵੀ ਉਹ ਦਿਨ ਯਾਦ ਆ ਜਦੋਂ ਤੁਸੀਂ ਕਹਿੰਦੇ ਸੀ ਕਿ ਪੰਜਾਬ ਦੀ ਜਵਾਨੀ ਦੇ ਹੱਥੋਂ ਅਸੀਂ ਸਰਿੰਜਾਂ ਫੜ ਕੇ ਟਿਫਨ ਫੜਾਵਾਂਗੇ। ਹੁਣ ਤਾਂ ਸਕੂਲਾਂ ਦੇ ਜਵਾਕਾਂ ਦੇ ਹੱਥਾਂ 'ਚ, ਜਿਨ੍ਹਾਂ 'ਚ ਕਿਤਾਬਾਂ, ਪੈਨਸਲਾਂ, ਕਾਪੀਆਂ ਆਉਣੀਆਂ ਚਾਹੀਦੀਆਂ ਸੀ, ਉਹਨਾਂ ਦੇ ਹੱਥਾਂ 'ਚ ਵੀ ਸਰਿੰਜਾਂ ਤੇ ਕੈਪਸੂਲ ਆ ਗਏ ਨੇ।
ਜੀ।
ਕਦੋਂ ਜਾਗੂਗੀ ਪੰਜਾਬ ਸਰਕਾਰ, ਕਦੋਂ ਜਾਗੂਗਾ ਸਿਆਸਤ ਸਿਸਟਮ, ਕਦੋਂ ਜਾਗੂਗਾ ਪ੍ਰਸ਼ਾਸਨ? ਬਹੁਤ ਮੰਦਭਾਗੀ ਖਬਰ, ਅੱਠ ਸਾਲ ਦਾ ਜਵਾਕ।
ਜੀ ਜੀ। ਹੂੰ
ਮੇਰੇ ਅਜੇ ਵੀ ਧਿਆਨ 'ਚ ਹੈ ਕਿ ਲੰਘੇ ਵਰ੍ਹੇ ਦੀ ਉਹ ਗੱਲ ਹੈ, ਸਤੰਬਰ ਵੀਹ ਸੌ ਤੇਈ ਦੀ ਸ਼ਾਇਦ ਇਹ ਗੱਲ ਹੈ, ਪਿਛਲੇ ਸਾਲ ਦੀ।
ਹੂੰ
ਪਟਿਆਲੇ 'ਚ ਇੱਕ ਜਵਾਕ ਮਿਲਿਆ ਸੀਗਾ ਦਸ ਸਾਲ ਦਾ, ਉਹ ਚਿੱਟੇ ਦਾ ਆਦੀ ਸੀਗਾ।
ਹੂੰ ਹੂੰ ਹੂੰ
ਜਦੋਂ ਉਹਦਾ ਰੈਸਕਿਊ ਜਿਵੇਂ ਕੀਤਾ ਜਾਂਦਾ ਇੱਕ ਤਰ੍ਹਾਂ ਨਾਲ ਉਵੇਂ ਕੀਤਾ ਗਿਆ, ਤੇ ਉਹਨੂੰ ਪੁੱਛੇਗਾ, ਕਹਿੰਦਾ ਅੰਕਲ ਮੈਨੂੰ ਤਾਂ ਡੇਢ ਦੋ ਸਾਲ ਹੋ ਗਏ ਮੈਂ ਤਾਂ ਚਿੱਟਾ ਲੈਂਦਾ।
ਹੂੰ ਜੀ।
ਦਸ ਸਾਲ ਦਾ ਜਵਾਕ, ਇਹਦਾ ਮਤਲਬ ਉੱਥੇ ਵੀ ਸਥਿਤੀ ਹੋਈ ਅੱਠ ਸਾਲ ਵਾਲੀ ਹੋਈ ਹੈ।
ਜੀ।
ਸੋ ਇਹ ਇਸ ਦੀ ਦੋ ਕੁ ਘਟਨਾਵਾਂ ਸਾਹਮਣੇ ਆ ਗਈ ਆ। ਹੁਣ ਸਾਨੂੰ ਬਚਪਨ ਤੇ ਇਸ ਹਵਾਲੇ ਨੂੰ ਨਜ਼ਰਸਾਨੀ ਕਰਨ ਦੀ ਲੋੜ ਹੈ ਕਿ ਕਿੱਥੋਂ ਤੱਕ ਆ ਗਿਆ ਇਹ ਚਿੱਟੇ ਵਾਲਾ ਸਿਸਟਮ। ਸੋ ਇਸ ਲਈ ਇਹ ਪੰਜਾਬ ਦੀ ਜਵਾਨੀ ਨੂੰ, ਨਸਲਾਂ ਨੂੰ ਤਬਾਹ ਕਰਨ ਵਾਲੇ ਸਥਿਤੀ 'ਚ ਆ ਗਿਆ। ਤੇ ਜੇ ਹੁਣ ਵੀ ਸਿਆਸਤਦਾਨ ਨਾ ਜਾਗੇ ਫਿਰ ਕਿਹਦੇ ਉੱਤੇ ਸਿਆਸਤ ਕਰਨਗੇ? ਮੇਰਾ ਸਵਾਲ ਤਾਂ ਇਹੀ ਹੈ।
ਹੂੰ ਜੀ। ਦੀਪਕ ਜੀ, ਇਹ ਦੱਸਿਓ, Russia ਘੁੰਮਣ ਗਏ ਸੀ ਸੱਤਰ ਪੰਜਾਬੀ, ਉਹਨਾਂ ਨੂੰ ਕਹਿੰਦੇ ਜੰਗ ਦੇ ਮੈਦਾਨ ਵਿੱਚ ਉਤਾਰ ਦਿੱਤਾ ਗਿਆ, ਕੀ ਵੇਰਵਾ ਜੀ?
ਬਿਲਕੁਲ, ਇਹ ਖਬਰਾਂ ਪਿਛਲੇ ਕਈ ਮਹੀਨਿਆਂ ਤੋਂ ਇੱਕ ਇੱਕ ਦੋ ਦੋ ਕਰਕੇ ਟੁੱਟ ਕੇ ਸਾਹਮਣੇ ਆਉਂਦੀਆਂ ਰਹੀਆਂ, ਪਰ ਪੰਜਾਬ ਦੇ ਹਵਾਲੇ ਨਾਲ ਜਦੋਂ ਇਹ ਡਾਟਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੱਥ ਨਿਕਲੇ, ਕਿਉਂਕਿ ਕੁਝ ਮੀਡੀਆ ਅਦਾਰਿਆਂ ਨੇ ਇਸ 'ਤੇ ਕਾਫੀ ਸਟੱਡੀ ਕੀਤੀ ਆ।
ਜੀ। ਹੂੰ ਹੂੰ
ਉਹ ਮਿੱਤਰ ਸੱਜਣਾ ਦੋਸਤਾਂ ਦੇ ਹਵਾਲੇ ਨਾਲ ਜਦੋਂ ਗੱਲ ਕੀਤੀ ਤਾਂ ਉਹਦੇ ਵਿੱਚੋਂ ਜਾਣਕਾਰੀ ਮਿਲੀ ਕਿ ਭਾਰਤ ਦੇ ਇਸ ਮੌਕੇ ਦੋ ਸੌ ਨੌਜਵਾਨ ਰੂਸ 'ਚ ਫਸੇ ਹੋਏ ਨੇ, ਜਿਨ੍ਹਾਂ ਨੂੰ ਜਬਰੀ ਫੌਜ ਤੱਕ ਦਿੱਤਾ ਗਿਆ।
ਅੱਛਾ ਜੀ।
ਦੋ ਸੌ ਦੇ ਕਰੀਬ ਭਾਰਤੀ ਨੌਜਵਾਨ ਜਿਨ੍ਹਾਂ ਨੂੰ ਜਬਰੀ ਉੱਥੇ ਕੋਈ ਟੂਰਿਸਟ ਵੀਜ਼ੇ ਤੇ ਘੁੰਮਣ ਗਿਆ ਸੀ, ਕੋਈ ਰੁਜ਼ਗਾਰ ਲਈ ਗਿਆ ਸੀ, ਐ ਕਿਸੇ ਦੀ ਉੱਥੇ ਟੈਕਸੀ ਵਾਲੇ ਨਾਲ ਲੜਾਈ ਹੋ ਗਈ, ਕਿਸੇ ਨੂੰ ਟੈਕਸੀ ਵਾਲਾ ਗਲਤ ਖੇਤਰ 'ਚ ਲੈ ਗਿਆ, ਕੋਈ ਸੜਕ ਤੇ ਘੁੰਮ ਰਿਹਾ ਸੀ, ਪੁਲਿਸ ਨੇ ਚੱਕਿਆ, ਚੱਕ ਕੇ jail 'ਚ ਡੱਕਿਆ ਤੇ ਫੌਜ ਬੁਲਾਈ।
ਹੂੰ
ਫੌਜ ਨੂੰ ਕਿਹਾ ਜੀ ਲਓ ਜੀ ਬੰਦਾ ਤੁਹਾਡੇ ਹਵਾਲੇ। ਤੇ ਫੌਜ ਕਹਿੰਦੇ ਇੱਕੋ ਸਵਾਲ ਆ ਸਾਰਿਆਂ ਲਈ, ਇੱਕੋ ਫਾਰਮੂਲਾ ਸੀ ਉਹਨਾਂ ਦਾ ਕਿ ਦਸ ਸਾਲ ਅੰਦਰ ਰਹਿਣਾ ਕਿ ਇੱਕ ਸਾਲ ਮੈਦਾਨ 'ਚ ਰਹਿਣ ਤੋਂ ਬਾਅਦ ਛੁੱਟੀ ਜਾਣਾ।
ਜੀ ਹਾਂ।
ਸੋ ਇਹ ਤਰੀਕੇ ਨਾਲ ਕਹਿੰਦੇ ਇੱਕ ਸਾਲ ਬਾਅਦ ਛੁਟਕਾਰਾ ਹੋ ਜਾਊਗਾ ਜੇ ਮੈਦਾਨ 'ਚ ਲੜੇਗਾ, ਨਹੀਂ ਦਸ ਸਾਲ ਅੰਦਰ ਸੜੇਗਾ। ਕਹਿੰਦੇ ਇਸ ਫਾਰਮੂਲੇ ਦੇ ਤਹਿਤ ਉਹਨਾਂ ਨੂੰ ਡਰਾ ਕੇ ਹਥਿਆਰ ਚੁਕਾਏ, ਬਿਨਾਂ ਟ੍ਰੇਨਿੰਗ ਬਿਨਾਂ ਕੁਛ, ਸਿੱਧੇ ਜੰਗ ਦੇ ਮੈਦਾਨ 'ਚ ਤੱਕ।
ਜੀ।
ਔਰ ਪੰਜਾਬ ਦੇ ਵੱਲ ਜਦੋਂ ਖਬਰਾਂ ਨਿਕਲੀਆਂ ਤਦ ਕਹਿੰਦੇ ਕਿ ਤੀਹ ਤੀਹ ਲੱਖ ਲਾ ਕੇ ਕਈ ਨੌਜਵਾਨ ਹੈਲਪਰ ਬਣਨ ਲਈ ਗਏ।
ਜੀ।
ਇੱਕ ਮੁੰਡਾ ਦਸ ਲੱਖ ਲਾ ਕੇ ਇਟਲੀ ਗਿਆ ਸੀਗਾ ਰੁਜ਼ਗਾਰ ਲਈ, ਤੇ ਫਿਰ ਉੱਥੋਂ ਏਜੰਟ ਕਹਿੰਦੇ ਕਿ ਨਹੀਂ ਤੂੰ ਵੀਹ ਲੱਖ ਹੋਰ ਲੱਗੂਗਾ, ਤੈਨੂੰ ਗਾਂਹ ਭੇਜ ਦਿੰਦੇ ਹਾਂ।
ਹੂੰ ਹੂੰ ਹੂੰ
ਵੀਹ ਲੱਖ ਲਾ ਕੇ ਉਹਨੂੰ ਰੂਸ ਧੱਕਦਾ ਤੇ ਰੂਸ ਆ ਕੇ ਉਹਨੂੰ ਪੁਲਿਸ ਨੇ ਫੜਿਆ ਤੇ jail 'ਚ।
ਹੂੰ
ਇੱਕ ਟੈਕਸੀ ਕਰਕੇ ਉੱਥੇ ਘੁੰਮਣ ਜਾ ਰਿਹਾ ਤੇ ਉਹ ਜਦੋਂ ਘੁੰਮਣ ਜਾਂਦਾ ਉਸ ਖੇਤਰ 'ਚ ਜਾਂਦਾ ਤਾਂ ਉਹਨੂੰ ਪਤਾ ਹੀ ਨਹੀਂ ਸੀਗਾ ਕਿ ਜਿਹੜੇ ਖੇਤਰ 'ਚ ਮੈਨੂੰ ਟੈਕਸੀ ਵਾਲਾ ਛੱਡਣ ਆ ਰਿਹਾ ਇੱਥੇ ਲਈ ਵੱਖਰਾ ਵੀਜ਼ਾ ਲੱਗਦਾ।
ਅੱਛਾ ਜੀ।
ਸੋ ਉੱਥੇ ਜਾ ਕੇ ਉੱਥੇ ਜਾ ਕੇ ਟੈਕਸੀ ਵਾਲੇ ਨੇ ਕਿਰਾਏ ਦੇ ਮਾਮਲੇ ਨਾਲ ਝਗੜਾ ਹੋਇਆ ਤੇ ਉਹਨੇ ਪੁਲਿਸ ਨੂੰ ਇਤਲਾਹ ਕਰਤੀ ਕਿ ਇਹ ਤਾਂ ਜੀ ਬਾਹਰੋਂ ਆਇਆ ਬੰਦਾ, ਇਹਦੇ ਕੋਲ ਵੀਜ਼ਾ ਨਹੀਂ ਉਰੇ ਦਾ। ਤੇ ਉਹ ਤੋਂ ਬਾਅਦ ਉਹ ਬੰਦਾ ਮੁੰਡੇ ਨੂੰ ਜਬਰੀ ਫੌਜ ਭੇਜਤਾ।
ਹੂੰ
ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿਸ 'ਚ ਇੱਕ ਗੰਦੇ ਕਮਰੇ ਦੇ ਵਿੱਚ ਅੱਠ ਦਸ ਜਣੇ ਖੜੇ ਨੇ, ਉਹਨਾਂ 'ਚੋਂ ਇੱਕ ਜਣਾ ਸੰਬੋਧਨ ਕਰ ਰਿਹਾ, ਉਹ ਪਿੱਛੇ ਖੜੇ ਨੇ ਤੇ ਦੱਸ ਰਹੇ ਨੇ ਕਿ ਸਾਡੀ ਇਹ ਹਾਲਤ ਹੈ, ਸਾਨੂੰ ਜਬਰੀ ਧੱਕਿਆ ਗਿਆ, ਸਾਨੂੰ ਬਚਾ ਲਓ, ਸਾਨੂੰ ਇੱਥੋਂ ਕੱਢ ਲਓ।
ਹੂੰ ਹੂੰ
ਤੇ ਇਸ ਸਾਰੀ ਕਾਰਵਾਈ ਦੇ ਦਰਮਿਆਨ ਦੋ ਸੌ ਨੌਜਵਾਨਾਂ ਦੇ ਵਿੱਚ ਜਿਹੜੇ ਭਾਰਤੀ ਨੌਜਵਾਨ ਹੈਗੇ ਨੇ, ਸੱਤਰ ਪੰਜਾਬੀ ਨੇ, ਔਰ ਇਹਨਾਂ ਦੇ ਵਿੱਚ ਹੁਣ ਤੱਕ ਪਤਾ ਲੱਗ ਰਿਹਾ ਕਿ ਚਾਰ ਭਾਰਤੀ ਨੌਜਵਾਨਾਂ ਦੀ ਜਾਨ ਜਾ ਚੁੱਕੀ ਹੈ, ਜਿਨ੍ਹਾਂ ਚੋਂ ਇੱਕ ਅੰਮ੍ਰਿਤਸਰ ਦਾ ਤੇਜਪਾਲ ਹੈ।
ਜੀ ਹੂੰ ਹੂੰ ਜੀ ਹੂੰ
ਤੇਜਪਾਲ ਦੇ ਹਵਾਲੇ ਨਾਲ ਉਹਦੇ ਪਰਿਵਾਰ ਦੀ ਖਬਰ ਹੈ ਕਿ ਬਾਰਾਂ ਜਨਵਰੀ ਨੂੰ ਟੂਰਿਸਟ ਵੀਜ਼ੇ ਤੇ ਗਿਆ ਸੀ ਤੇ ਅਚਾਨਕ ਪਰਿਵਾਰ ਨੂੰ ਪਤਾ ਲੱਗਦਾ ਕਿ ਤਿੰਨ ਜੂਨ ਨੂੰ ਉਹਨੂੰ ਕਹਿ ਲਿਆ ਗਿਆ ਕਿ ਜੀ ਉਹਦੀ ਗੱਲ ਕਰਾਤੀ ਘਰਦਿਆਂ ਨਾਲ ਕਿ ਹੁਣ ਤਾਂ ਫੌਜ 'ਚ ਹੈ, ਤੇ ਉਹਦੇ ਨਾਲ ਉਹਦੀ ਫੋਟੋ ਆ ਗਈ ਕਿ ਲੈ ਵੀ ਹੁਣ ਅਸੀਂ ਇਹਨੂੰ ਜੰਗ 'ਚ ਭੇਜ ਰਹੇ ਹਾਂ।
ਜੀ
ਤੇ ਉਹ ਤੋਂ ਬਾਅਦ ਨੌ ਜੂਨ ਨੂੰ ਉਹਨਾਂ ਨੂੰ ਖਬਰ ਮਿਲ ਜਾਂਦੀ ਹੈ ਕਿ ਮੁੰਡਾ ਚਲਾਈ।
ਜੀ।
ਸੋ ਇਸ ਤਰ੍ਹਾਂ ਚਾਰ ਭਾਰਤੀ ਨੌਜਵਾਨ ਜਾਨ ਗਵਾ ਚੁੱਕੇ ਨੇ। ਹਾਂ, ਦਸ ਨੌਜਵਾਨਾਂ ਦੀ ਵਾਪਸੀ ਵੀ ਹੋਈ ਹੈ, ਉਹਦੇ ਵਿੱਚ ਕੁਝ ਸਰਕਾਰ ਦੀ ਭੂਮਿਕਾ ਤੇ ਕਈ ਥਾਵਾਂ ਨੇ ਜਿਹੜੇ ਏਜੰਟਾਂ ਨੇ ਤੀਹ ਤੀਹ ਲੱਖ ਲਾ ਕੇ ਭੇਜੇ ਸੀ, ਉਹਨਾਂ ਨੇ ਵੀਹ ਵੀਹ ਲੱਖ ਲਾ ਕੇ ਮੋੜੇ ਨੇ।
ਹੂੰ ਜੀ।
ਸੋ ਜਾਣ ਲੱਗੇ ਤੋਂ ਵੀ ਕਮਾਏ ਏਜੰਟਾਂ ਨੇ, ਆਉਣ ਲੱਗੇ ਤੋਂ ਵੀ ਕਮਾਏ।
ਔਰ ਪੰਜਾਬ ਦੇ ਏਜੰਟਾਂ ਨੇ ਤਾਂ ਹੈਦਰਾਬਾਦ ਤੱਕ ਦੇ ਨੌਜਵਾਨ ਨਹੀਂ ਛੱਡੇ, ਉਹ ਵੀ ਇਹਨਾਂ ਦੇ ਰਾਹੀਂ ਫਸ ਕੇ ਉੱਥੇ ਗਏ ਹੋਏ।
ਹੂੰ ਓਹੋ।
ਸੋ ਇਹ ਸਾਰੀ ਪ੍ਰਕਿਰਿਆ 'ਚ ਮਾਪੇ ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਦੇ ਰਾਜਪਾਲ ਨੂੰ, ਕੇਂਦਰੀ ਵਿਦੇਸ਼ ਮੰਤਰਾਲੇ ਨੂੰ, ਕੇਂਦਰ ਸਰਕਾਰ ਨੂੰ ਅਪੀਲਾਂ, ਦਲੀਲਾਂ, ਚਿੱਠੀਆਂ ਲਿਖ ਲਿਖ ਕੇ ਥੱਕ ਗਏ।
ਜੀ।
ਇਹ ਸਾਰੀਆਂ ਘਟਨਾਵਾਂ ਦਸੰਬਰ ਵੀਹ ਸੌ ਤੇਈ ਤੋਂ ਬਾਅਦ ਦੀਆਂ ਲਗਾਤਾਰ ਸਾਹਮਣੇ ਆ ਰਹੀਆਂ।
ਜੀ।
ਪਰ ਜਿੱਥੇ ਵਿਜੇ ਜੀ ਸਰਕਾਰ ਨੂੰ ਆਪਣੀਆਂ ਕੁਰਸੀਆਂ ਦੀ, ਅਹੁਦਿਆਂ ਦੀ, ਸੀਟਾਂ ਦੀ ਫਿਕਰ ਹੋਵੇ, ਉੱਥੇ ਫਿਰ ਦੇਸ਼ ਦੀ ਜਵਾਨੀ ਦੀ ਫਿਕਰ ਨਹੀਂ ਹੁੰਦੀ।
ਹੂੰ ਹੂੰ
ਜੇ ਜਵਾਨੀ ਦੀ ਫਿਕਰ ਹੁੰਦੀ ਤਾਂ ਇਸ ਮਸਲੇ ਤੇ ਗੌਰ ਹੁੰਦਾ। ਅੱਜ ਤੱਕ ਕਿਸੇ ਵੱਡੇ ਲੀਡਰ ਦਾ ਕੋਈ ਸਿੱਧਾ ਇਸ ਤੇ ਬਿਆਨ, ਕੋਈ ਟਿੱਪਣੀ, ਕੋਈ ਚਿੱਠੀ ਦੱਸ ਦਿਓ ਕਿ ਕੋਈ ਆਇਆ ਹੋਵੇ।
ਹੂੰ ਜੀ।
ਫਿਰ ਕਾਹਦੇ ਲਈ ਬਿਠਾਏ ਨੇ ਕੌਂਸਲੇਟ ਜਨਰਲ, ਕਾਹਦੇ ਲਈ ਬਿਠਾਏ ਨੇ ਵਿਦੇਸ਼ ਮੰਤਰਾਲੇ, ਕਾਹਦੇ ਲਈ ਆਉਂਦਾ ਪੈਂਦਾ ਜੇਕਰ ਤੁਸੀਂ ਇਹ ਮਾਵਾਂ ਦੇ ਪੁੱਤਾਂ ਨੂੰ ਵਾਪਸੀ ਲਿਆ ਸਕਦੇ ਜਿਹੜੇ ਜਬਰੀ ਰੂਸ ਨਾਲ ਤੁਸੀਂ ਤੇਲ ਦੇ ਸੌਦਿਆਂ ਲਈ ਸਸਤੇ ਸੌਦੇ ਤੇ ਗੱਲਾਂ ਕਰ ਸਕਦੇ ਹੋ,
ਹੂੰ ਹੂੰ
ਪਰ ਆਪਣੇ ਬੱਚਿਆਂ ਨੂੰ ਵਾਪਸ ਲਿਆਉਣ ਦੀ ਗੱਲਾਂ ਨਹੀਂ ਕਰ ਸਕਦੇ। ਹੁਣ ਰਾਸ਼ਟਰਵਾਦ ਕਿੱਥੇ, ਉਹਦਾ ਜਵਾਬ ਦਿਓ।
ਜਿਹੜਾ ਹੁਣੇ ਜੀ ਯੂਕਰੇਨ ਪੀਸ ਸਮਿਟ ਹੋ ਕੇ ਹਟਿਆ ਸਵਿਟਜ਼ਰਲੈਂਡ ਦੇ ਵਿੱਚ, ਜਿੱਥੇ ਬਹੁਤ ਵੱਡੀ ਗਿਣਤੀ ਦਰਜਨਾਂ ਮੁਲਕਾਂ ਨੇ ਹਿੱਸਾ ਲਿਆ, ਅੱਸੀ ਮੁਲਕਾਂ ਨੇ ਚਲੋ ਉਹ ਯੂਕਰੇਨ ਦੇ ਵਿੱਚ ਸ਼ਾਂਤੀ ਦੀ ਸਥਾਪਤੀ ਲਈ ਇੱਕ ਜਿਹੜਾ ਸਟੇਟਮੈਂਟ ਸੀ ਉੱਤੇ ਹਸਤਾਖਰ ਵੀ ਕੀਤੇ। ਕੁਝ ਮੁਲਕਾਂ ਨੇ ਹਸਤਾਖਰ ਨਹੀਂ ਸਨ ਕੀਤੇ। ਭਾਰਤ ਹਸਤਾਖਰ ਨਾ ਕਰਨ ਵਾਲੇ ਮੁਲਕਾਂ ਵਿੱਚ ਹੈ, ਕਿਉਂਕਿ ਭਾਰਤ ਰੂਸ ਰੂਸ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ।
ਉਹਨਾਂ
ਸੋ ਹਾਂ, ਸੋ ਰੂਸ ਨਾਲ ਜੇ ਸੰਬੰਧ ਇੰਨੇ ਚੰਗੇ ਨੇ ਤੇ ਹਾਂ ਆਪਣੇ ਨੌਜਵਾਨਾਂ ਨੂੰ ਬਚਾਉਣ ਦੇ ਵਾਸਤੇ ਵੀ ਉਹ ਰਾਹ ਸਥਾਪਿਤ ਕੀਤਾ ਜਾ ਸਕਦਾ ਨਾ।
ਹਾਂ ਨਹੀਂ, ਜਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਸੈਲਫੀਆਂ ਖਿਚਾਉਣ ਦਾ ਹੀ ਸ਼ੌਂਕ ਹੋਵੇ, ਫਿਰ ਉਹ ਬੱਚੇ ਬਚਾਉਣ ਵਾਲਾ ਸ਼ੌਂਕ ਕਿੱਥੋਂ ਪਾਲਣ?
ਹੂੰ।
ਤੁਸੀਂ ਦਰੁਸਤ।